ਮੈਂਬਰ ਸਾਡਾ ਜਿੱਤ ਗਿਆ ਵੀ ਜਿੱਤ ਗਿਆ, ਮੈਂਬਰ ਸਾਡਾ ਜਿੱਤ ਗਿਆ ਵੀ ਜਿੱਤ ਗਿਆ।
ਜਿੱਤ ਗਿਆ ਬਈ, ਜਿੱਤ ਗਿਆ।
ਗੋਗੀ ਮੈਂਬਰ ਗੋਗੀ ਮੈਂਬਰ ਜਿੱਤ ਗਿਆ ਵੀ ਜਿੱਤ ਗਿਆ,
ਜਿੰਦਾਬਾਦ, ਜਿੰਦਾਬਾਦ। ਜਿੱਤ ਗਿਆ ਗੋਗੀ ਮੈਂਬਰ, ਜਿੱਤ ਗਿਆ।
ਜਿੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ A to Z ਤੋਂ ਸੁਖਦੀਪ ਸਿੰਘ। ਤਾਂ ਅੱਜ ਗੁਰੂਸਰ ਪਿੰਡ ਵਿੱਚ ਬਣੇ ਨੇ ਨਵੇਂ ਮੈਂਬਰ। ਆਪਾਂ ਇਹਨਾਂ ਦੇ ਇੰਟਰਵਿਊ ਤੇ ਇਹਨਾਂ ਦੇ ਕਿੰਨੇ ਪੈਸੇ ਲੱਗੇ ਤੇ ਕਿਵੇਂ ਇਹ ਮੈਂਬਰ ਬਣੇ ਨੇ। ਸਤਿ ਸ੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਚਿਹਰੇ ਤੇ ਨੂਰ ਜਿਹਾ ਹੈ ਨਹੀਂ ਤੇ ਖੁਸ਼ੀ ਹੈ ਨਹੀਂਗੀ, ਪਰ ਤੁਹਾਡੇ ਸਪੋਰਟਰਾਂ ਦੇ ਜ਼ਿਆਦਾ, ਕੀ ਗੱਲ?
ਧੰਨਵਾਦ ਕਰਦੇ ਜੀ ਅਸੀਂ ਪਹਿਲਾਂ ਸਾਡੇ ਸਪੋਰਟਰਾਂ ਦਾ, ਜਿਨ੍ਹਾਂ ਨੇ ਸਾਡੇ ਨਾਲ ਤੁਰੇ।
ਠੀਕ ਹੈ ਜੀ।
ਬਾਕੀ ਇਹਨਾਂ ਦਾ ਤਾਂ ਹੌਸਲਾ ਬਣਨਾ ਜੀ, ਹੱਥਾਂ ਦਾ ਟਾਈਮ ਹੈ, ਗਲਾਸੀ ਦਾ ਟਾਈਮ ਹੈ, ਤੇ ਚਾਅ ਬਣਦਾ ਹੀ ਹੈ ਜੀ ਇਹਨਾਂ ਦਾ ਤਾਂ।
ਹਾਂਜੀ, ਤੇ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਖੁਸ਼ ਨਹੀਂ ਹੋਏ? ਤੁਸੀਂ ਮੈਂਬਰ ਬਣੇ ਹੋ।
ਮੈਂਬਰ ਦਾ ਬਣਿਆ ਜੀ, ਸਾਨੂੰ ਮੈਂਬਰੀ ਖਾਤਰ ਘਾਲਣਾ ਬੜੀ ਘਾਲਣੀ ਪਈ ਹੈ ਜੀ।
ਕਿਵੇਂ ਜੀ?
ਦੇਖੋ ਜੀ, ਅਸੀਂ ਜਦੋਂ ਮੈਂਬਰੀ ਦੇ ਕਾਗਜ਼ ਭਰਨ ਗਏ, ਪਹਿਲਾਂ ਉਹ ਆਂਹਦੇ ਵੀ ਤੁਸੀਂ ਬੈਂਕ ਦੇ ਲਿਮਟ ਭਰੋ।
ਠੀਕ ਹੈ ਜੀ।
ਮੈਂ ਡਿਫਾਲਟਰ ਸੀਗਾ ਜੀ, ਤਿੰਨ ਲੱਖ ਤਾਂ ਬੈਂਕ ਦੀ ਲਿਮਟ ਭਰੀ। ਉਦੋਂ ਬਾਅਦ ਮੈਨੂੰ ਆਂਹਦੇ ਵੀ ਸੁਸਾਇਟੀ ਦੇ ਪੈਸੇ ਭਰੋ। ਢਾਈ ਲੱਖ ਰੁਪਇਆ ਮੇਰਾ ਸੁਸਾਇਟੀ ਦਾ ਰਹਿੰਦਾ ਸੀ, ਉਹ ਭਰਿਆ ਜੀ। ਉਦੋਂ ਬਾਅਦ ਬਿਜਲੀ ਮਹਿਕਮੇ ਦਾ ਬਿੱਲ ਭਰਵਾ ਦੇ, ਉਹ ਵੀ ਮੈਂ ਲੰਮਾ ਡਿਫਾਲਟਰ ਸੀਗਾ ਜੀ, ਪੰਜਾਹ ਹਜ਼ਾਰ ਰੁਪਇਆ ਮੈਂ ਉਹਦਾ ਭਰਿਆ ਜੀ। ਉਦੋਂ ਬਾਅਦ ਉਹਦੇ ਵੀ ਟੂਟੀ ਦਾ ਬਿੱਲ ਵੀ ਭਰੋ ਜੀ, ਉਹ ਮੇਰਾ ਉਹ ਵੀ ਰਹਿੰਦਾ ਸੀ, ਵੀਹ ਹਜ਼ਾਰ ਰੁਪਇਆ ਉਹ ਭਰਿਆ ਜੀ। ਕੁੱਲ ਮਿਲਾ ਕੇ ਜੀ ਮੈਂਬਰੀ ਮੈਨੂੰ ਪੈ ਗਈ ਜੀ ਸਾਢੇ ਛੇ ਲੱਖ ਚ, ਤੇ ਸੱਤ ਲੱਖ ਚ ਤਾਂ ਸਰਪੰਚ ਦੇ ਉੱਤੇ ਆਂਦਾ ਜੀ। ਉਹਦਾ ਅਸੀਂ ਸ਼ੁਕਰਾਨਾ ਕਰਦੇ ਆ ਜੀ। ਇੱਕ ਸਾਡਾ ਚੋਣ ਨਿਸ਼ਾਨ ਫੱਟੀ ਸੀ, ਉਹ ਵਾਹਵਾ ਇੱਕ ਵੋਟ ਨਾਲ ਜਿੱਤ ਗਿਆ, ਵਾਹਵਾ ਉਹ ਵੀ ਪੁੱਛਣੋਂ ਬਚ ਗਿਆ।
有人。